ਸ਼ਾਬਾਸ਼ ਬਹੁਤ ਵਧੀਆ ਬਹੁਤ ਵਧੀਆ
ਰਜਨੀ ਰਜਨੀ ਉਧਰੋਂ ਸਹੀ ਯਾਰ।
ਹਾਂ ਓਕੇ ਪੂਰਾ 15 ਫੁੱਟ ਜੰਪ ਮਾਰਿਆ ਤੈਂ
ਬਾਈ
ਉਦੋਂ ਸਹੀ ਹੋਵੇ ਨਾ ਹੋਵੇ ਹਵਾ 'ਚ ਤਾਂ ਤੂੰ ਆਉਣਾ।
ਡਰਦਾ ਸੁਣਿਆ ਕਹਿੰਦਾ ਕੌਣ ਹੈ?
ਰਜਨੀ
ਕਹਿੰਦਾ ਕੌਣ ਹੈ? ਕਹਿੰਦਾ ਆਈ ਏ ਤੇ ਕਾੜੇ ਨਹੀਂ ਦੌੜਿਆ।
ਉਹ ਨਹੀਂ ਆ ਨਾ SSP
ਰੁਕ ਜਾ ਮੈਂ ਖਿੱਚ ਕੇ ਲਾਉਣਾ ਇੱਕ
ਹਲੋ
ਐਨ ਐਚ ਢੱਡ।
ਓਏ ਓਏ ਓਏ
ਆਏ ਹਾਏ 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 ਹਾਏ, ਕਿਹੜੀ ਗੱਲ?
ਡੀਐਸਪੀ ਆ
ਦੋਨੋਂ ਪੈਰ ਇੱਕੋ ਜਗ੍ਹਾ ਤੇ ਲਗਾਣੇ ਪੁੱਤ
ਜਿੱਡਾ ਬਾਈ ਸਾਹਿਬ ਆ ਉੱਡਾ ਤਾਂ ਜੰਪ ਲਾਉਣਾ।
ਡੀਐਸਪੀ
ਕਿੱਥੇ ਲੱਗੀ ਕਿੱਥੇ ਦੋਨੋਂ ਪੈਰ ਇਕੱਠੇ ਲਗਾ।
ਇੱਥੋਂ ਹਵਾ ਹੀ ਉੱਡਣਾ
ਠੀਕ ਹੈ ਉਧਰੋਂ ਜੰਪ ਮਾਰਿਆ ਨਾ।
ਓਏ ਹੋਏ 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 ਉਹ ਵੀਰੇ ਫਾਉਲ ਕਰ ਉਹਨੇ ਹੱਥ ਪਿੱਛੇ
ਹਰਿਆਣਾ।
ਹਰਿਆਣਾ ਪੁੱਤ ਹੱਥ ਅੱਗੇ ਰੱਖਣੇ ਆ ਹਰ ਵਾਰ ਤੇਰੀ ਉਹੀ
ਨਹੀਂ ਲਾਣਾ।
ਰੇਤਾ ਪਰੇ ਨੂੰ ਕਰੋ ਉਹ ਪਹਿਲਾਂ ਰੇਤਾ ਸੈੱਟ ਕਰਾ ਲਓ।
ਗਲਤੀ ਆਉਂਦੀ ਆ। ਇੱਕ ਜਣਾ ਕਹੀ ਚੱਕ ਕੇ ਰਹੋ। ਡਾਕਟਰ ਸਾਹਿਬ ਤੁਸੀਂ ਚੁੱਪ ਹੱਥ ਪਿੱਛੇ ਲੈ
ਅੜੀ ਰੋ ਉਧਰ ਦੇਖ ਕੇ ਆਇਆ ਕਰੋ ਉਧਰ ਕਹੀ ਚੱਲਦੀ ਆ। ਸਿੱਧਾ ਕਹੀ ਦੇ ਉੱਤੇ ਆਮੋ ਕਿਤੇ।
ਸਪ੍ਰਿੰਟ ਲਗਾਣੀ ਹੈ ਗਰਲਸ ਟਾਇਰ ਨਾਲ ਘੁੰਮਣਾ ਨਹੀਂ ਹੈਗਾ। ਇਹਨੂੰ ਪਾ ਕੇ ਇਦਾਂ ਕੋਈ ਫਾਇਦਾ ਨਹੀਂ ਹੈਗਾ। ਸਪ੍ਰਿੰਟ ਲਗਾਓ।
ਆਏ ਹਾਏ ਕਹਿੰਦਾ ਲਾਲ ਰੰਗ ਆ ਖਤਰੇ ਦੀ ਨਿਸ਼ਾਨੀ ਆ ਖਤਰਾ ਆ ਖਤਰਾ ਆ ਖਤਰਾ
ਬਸ ਗਿਆ ਉਹ ਤੋਂ ਬਾਅਦ ਛੜਾ ਲਓ ਤੁਸੀਂ ਬਸ ਹਵਾ ਨਹੀਂ ਰਹਿ ਗਿਆ ਵੱਧ।
ਆਵਾ ਖਤਰਾ ਹਵੇ ਸੀ ਸੀ ਕਹਿੰਦੇ ਆਵੋ
ਤੇ ਪਾ ਪੂਰਾ ਜ਼ੂਮ ਕਰਕੇ ਆਉਣਾ ਜੀ। ਓ ਲੱਗੇ ਚੌਂਕੇਗਾ ਤੂੰ।
ਚੱਲ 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 ਜਿੱਦਾਂ ਸਰੀਰ ਓਡਾ ਕੱਦ ਓਡਾ ਹੀ ਜੰਪ ਮੈਂ ਕਿਹਾ ਓਡਾ ਹੀ ਜੰਪ।
ਸਪੀਡ ਨਾ ਸਪੀਡ ਨਾ ਚੱਕ ਸਰਦਾਰ ਹੱਥ ਹੱਥ ਇਦਾਂ ਕਰ ਦੋ ਪੈਰ
ਓਕੇ ਰਿਪੋਰਟ ਹੈ ਤੇਰੀ।
ਹਾਂ ਹਾਂ ਵਧੀਆ ਲੱਗਿਆ। ਥੋੜਾ ਅੱਗੇ ਨੂੰ ਆ। ਚੱਲ ਰਹੀ ਹੈ ਵੀਡੀਓ ਨਾ? ਚੱਲ ਸਰਦਾਰ ਚੱਲ। ਸਪ੍ਰਿੰਟ ਕਮਜ਼ੋਰ ਰਹਿ ਗਈ ਪੁੱਤ।
ਸਲੋ ਹੋ ਗਿਆ।
ਦੁਬਾਰਾ ਜਾ। ਪਹਿਲਾ ਜੰਪ ਵਧੀਆ ਮਾਰਿਆ ਤੈਂ।
ਪੈਰਾਂ ਮਾ ਉਲਝ ਜਾ ਜੀ।
ਸਪ੍ਰਿੰਟ ਵਧੀਆ ਨਹੀਂ ਮਾਰੀ ਹੁਣ ਵੈਰੀ ਗੁੱਡ ਸਪੇਨ ਤੋਂ ਆਇਆ ਮੁੰਡਾ।
ਪੇਨ ਤੋਂ ਕਹਿੰਦਾ ਗੋਰੀਆਂ ਮੇਮਾਂ ਦਾ ਚਹੇਤਾ ਗੋਰੀਆਂ ਮੇਮਾਂ ਦਾ।
ਫਾਉਲ
ਕੋਈ ਨਹੀਂ ਕੋਈ ਨਹੀਂ ਸਮਾਈਲ ਦੇ ਕੇ ਆਪਾਂ ਜਿੱਤਣਾ ਤੇ ਹਾਰਨਾ। ਜਿੱਤ ਹਾਰ ਬਣੀ ਆ ਬਾਕੀ।
ਮੈਂ ਆ ਗਿਆ
ਆਏ ਹਾਏ ਹਾਏ ਹਾਏ, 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 ਮੁੰਡਿਆ 100 ਮੀਟਰ ਲਾਣਾ ਇੱਧਰ ਮੂੰਹ ਕਰ ਓਏ ਓਏ ਇੱਧਰ ਮੂੰਹ ਕਰ।
ਮਸ਼ਹੂਰੀ ਆ ਗਈ ਮਸ਼ਹੂਰੀ ਆ ਗਈ
ਹੱਸਦਾ ਦੇਖੀ ਕਿਵੇਂ ਆ ਇੱਧਰ ਦੇਖ
ਹੱਥਾਂ ਮੜੇ ਨੇ ਰਗੇ ਓ ਸ਼ਾਬਾਸ਼ ਸਹੀ ਲਾਇਆ ਪ੍ਰੋਪਰ ਫਾਉਲ ਵੀ ਨਹੀਂ ਵੇਟ ਦੇ ਹਿਸਾਬ ਨਾਲ ਸਹੀ ਆ
ਸ਼ਾਬਾਸ਼ ਸ਼ਾਬਾਸ਼ ਬਹੁਤ ਵਧੀਆ ਬਹੁਤ ਵਧੀਆ ਵਧੀਆ। ਆ ਚੱਕਦੇ ਰਹੋ ਇੱਕ ਜਣਾ ਸੈੱਟ ਕਰਦਾ ਰਹੋ ਇਹਨੂੰ।
ਓਏ ਖੜ ਜਾ ਖੜ ਜਾ।
ਬਿੱਲਾ ਆ ਗਿਆ ਬਿੱਲਾ। ਚੱਲ ਬਿੱਲੇ।
ਪਹਿਲਾਂ ਮੈਨੂੰ ਬਿੱਲੇ ਦੇ ਭੁਲੇਖਾ ਪੈ ਗਿਆ ਓਏ
ਬਿੱਲੇ ਇੱਕ ਤਾਂ ਦੇ ਪੈਰ ਕਿੱਥੋਂ ਚੱਕਦਾ ਹੁੰਦਾ ਸੀ ਇੰਨੀ ਪਿੱਛੋਂ ਚੱਕਦਾ ਹੁੰਦਾ ਪੈਰ ਕੋਈ।
ਬੁੱਲਾ ਪਿੱਛੋਂ ਪੈਰ ਚੱਕਾ ਦੂਰੋਂ ਦੂਰੋਂ ਖੜ ਜਾ ਖੜ ਜਾ
ਪਤਾ ਨਹੀਂ ਲੱਗਦਾ
ਪਿੱਛੇ ਪਿੱਛੇ। ਯਾਰ ਉਹ ਤਾਂ ਦੇ ਕੇ ਭੱਜਿਆ ਕਰੋ ਤੁਸੀਂ ਉਹ ਤਾਂ ਅੱਖਾਂ ਬੰਦ ਕਰਕੇ ਭੱਜ ਲੈਂਦੇ ਹੋ।
ਭਾਈ ਵੀਰੇ ਆਉਣਾ ਦੇਖ ਕੇ ਆਇਆ ਕਰੋ
ਉਹ ਤਾਂ ਕਹੀ ਜਾਂਦੀ ਹੁੰਦੀ ਆ।
ਆ ਜਾਓ ਪੁੱਤ
ਇਹ ਕੀ ਹੋ ਗਿਆ?
ਸਲੋ ਕਿਉਂ ਕਰਾਂਗੇ ਓਏ ਉਹ 100 ਮੀਟਰ ਲਾ ਖਿੱਚ ਕੇ ਇੱਧਰ ਆ।
ਕੋਈ ਨਾ ਪੁੱਤ ਉਰੇ ਆ ਮੇਰੇ ਕੋ ਇੱਧਰ ਆ, ਉਰੇ ਖੜ ਕੇ ਦੇਖ ਮੇਰੇ ਕੋ ਜੰਪ ਪਹਿਲਾਂ ਪਹਿਲਾਂ ਤਾਂ ਨਾ ਮੁੰਡੇ ਦਾ ਕੋਈ ਗੱਲ ਨਹੀਂ।
ਠੀਕ ਹੈ ਜੀ ਵੀਰੇ ਸਾਰਿਆਂ ਨੇ ਦੇਖੀ ਇੱਕ ਦਿਨ ਪੂਰੇ ਐਂ ਤਿਰਛੇ ਤੀਰ ਹੋ ਜਾਣਾ ਜਦੋਂ ਵੱਜਣੇ।
ਦੇਖ ਪੁੱਤ ਕਿਵੇਂ ਲੱਗਦਾ ਜੰਪ ਕਹੀ ਧਿਆਨ ਰੱਖੀ ਕਾਸ਼ ਕੀ ਹੋ ਗਿਆ ਤੈਨੂੰ? ਸ਼ਾਬਾਸ਼।
ਵੀਰੇ ਮਾੜੀ ਮਾੜੀ ਕਲੀ ਮਾਰ ਦੋ ਇੱਧਰ ਪਾ ਵੀਰੇ ਆਹ ਪੁਆਇੰਟ ਤੇ ਪਾ ਬਿੱਲੇ।
ਇਸ ਸਾਈਡ ਤੇ ਰਜਨੀ ਇੱਕ ਹੋਰ ਮਾਰ ਕੇ ਜਾ ਬਸ ਲਾਸਟ ਆ। ਵਧੀਆ ਮਾਰਤਾ ਬਸ ਤੈਨੂੰ ਛੁੱਟੀ ਦੇ ਦੂੰਗਾ ਮੈਂ। ਪਰ ਪਾਰ ਚਾਹੀਦਾ ਪ੍ਰੋਪਰ ਦੋਨੋਂ ਕੱਢ ਲਓ ਜੰਪ ਦੋਨੋਂ। ਓਕੇ ਓਕੇ ਕਰੋ ਕਰੋ ਸ਼ੁਰੂ। ਚੱਲ ਸਰਦਾਰ ਉੜਨਾ ਚਾਹੀਦਾ ਇੱਥੋਂ। ਅੱਪ ਨਹੀਂ।
ਨਬੂ ਕਿੱਥੇ ਆ?
ਐ ਵਧੀਆ ਲੱਗੀ ਪਰ ਹੱਥ ਲਾ ਦਿਆ ਵਿੱਚ।
ਦਸ ਸਿੰਘ ਨਬੂ ਆਇਆ ਨਹੀਂ ਕਿੱਧਰ?
ਚੱਲ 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 ਚੱਲ।
ਮੋਟੀ ਲਾਉਣ ਲਾਏ ਸਾਵਾ ਡਿਊਟੀ ਲਾਈ ਆ।
ਹਵਾ ਨੂੰ ਚੀਰਦਾ ਹਵਾ ਨੂੰ ਚੀਰ ਹਵਾ ਨੂੰ ਚੀਰ ਲਾ ਕੀ
ਆਹ ਆਹ ਸਾਹਮਣੇ ਜਿਹੜਾ
ਏ ਏ ਵਾਹ
ਓ।
ਗੁੱਡ
ਆ ਜਾਓ ਪੁੱਤ।
ਪਾਸ
ਨੈਕਸਟ ਚੱਲ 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 ਸਪੀਡ ਕਰ ਹੋਰ ਥੋੜਾ ਨਾ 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 ਮੇਰੀ ਗੱਲ ਸੁਣ। ਸ਼ਾਰਟ ਪਾ ਕੇ ਆਣਾ ਕੱਲ ਤੋਂ। ਲੋਡ 'ਚ ਫਸੀ ਜਾਣਾ ਤੂੰ। ਠੀਕ ਬਾਬਾ ਜੀ ਏਦਾਂ ਨਾ ਕਰੋ।
ਸ਼ੋਟ।
ਹਰਿਆਣਾ ਨੂੰ ਦੇਖੀ ਜਾਂ ਸਵਾਦ ਆਉਂਦਾ। ਪਿੱਛੇ ਘੁਸੀ ਜਾਂਦਾ ਰੇਤੇ ਦੇ ਪਿੱਛੇ ਘੁਸੀ ਜਾਂਦਾ।
ਫਾਉਲ ਹੈ।
ਦੁਬਾਰਾ।
ਫਾਉਲ ਹੈ।
ਚਲੋ ਪੁੱਤ ਸ਼ੁਰੂ ਕਰ ਉੱਥੇ ਦੀ ਕਰ ਦੋ ਜੰਪ ਕਿਹੜੇ ਲਾਇਆ ਤੁਸੀਂ ਬਸ ਹੋ ਗਿਆ ਹੋ ਗਿਆ ਚਲੋ ਦਰਦ ਹੋ ਗਿਆ ਚੱਲ ਬੈਟਰ ਚਲੋ ਪੁੱਤ ਲਾਓ ਜੰਪ ਸਰਦਾਰ ਜੀ। ਸ਼ੁਰੂ ਕਰੋ ਚਲੋ ਉਧਰ ਚਲੋ
ਢਿੱਲੋ। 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 ਓ। ਆ
ਉਹ ਪਾਸ ਹੋ ਗਿਆ।
ਆ।
ਹਾਂ
ਫਿਜ਼ੀਕਲੀ ਪਾਸ ਆ ਇਹ। ਫਿਜ਼ੀਕਲੀ ਪਾਸ ਆ।
ਚੱਲ ਪੁੱਤ ਚੱਲ ਹਾਈਟ ਦੇ ਅਪ ਕੱਚ ਰਹਿ ਗਈ ਥੋੜੀ ਜਿਹੀ ਦੁਬਾਰਾ ਜਾ ਆਪ ਮਾਰ ਸਾਡੀ ਦੋ ਕਾਈਆਂ ਮਾਰੇ ਇੱਧਰ ਸਾਈਡ
ਉਹ ਪਰਾਂ ਚੱਲ ਪਿਆ।
ਪੂਰੀ ਐਨਰਜੀ ਇਕੱਠੀ ਕਰਕੇ ਆਰਾਮ ਨਾਲ ਸਾਹ ਲੈ ਕੇ ਫਿਰ ਲਗਾ। ਕੋਈ ਕਾਹਲੀ ਨਹੀਂ ਹੈਗੀ ਆਪਾਂ ਨੂੰ ਬਸ ਚੱਕ ਲੈ ਹੁਣ ਖੜਾ ਹੋ ਜਾ ਉਹ ਉੱਥੇ ਜਾ। ਇੱਧਰ ਨੂੰ ਹੋ ਜਾ ਇੱਥੋਂ ਉੱਥੇ ਖੜ ਜਾ ਉੱਥੇ। ਉੱਧਰ ਨੂੰ ਗੁੱਡ ਦੁਬਾਰਾ ਜਾ ਬਸ ਇੱਥੇ ਸਹੀ ਆ ਚੱਲ।
ਇੱਥੇ ਜੀ। ਜਾਂ ਮਾਰ ਤੇ ਆਪਾਂ ਜ਼ੂਮ ਕਰਕੇ ਬਣਾਵਾਂਗੇ। ਜਾ।
ਨੀਚੇ ਬੈਠਣਾ ਪੁੱਤ।
ਉਹ ਜੀ ਤਾਂ ਹੀ ਸਿੱਖੇਗਾ।
ਹੱਥ ਅੱਗੇ ਚਲੋ।
ਬਸ ਠੀਕ ਆ ਬਸ ਆ ਜਾ ਤੂੰ ਇੱਧਰ। ਏ ਬਸ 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 ਓਕੇ ਆ ਜਾਓ। ਆ ਜਾ ਪੁੱਤ ਇੱਧਰ ਬਸ। ਕੋਈ ਗੱਲ ਨਹੀਂ ਹਲੇ ਵੀ ਤੂੰ ਤਾਂ ਨਾ ਲਾ ਪਤਾ ਗੁੱਡ ਪੁੱਤ ਆ ਜਾ ਪੁੱਤ ਇੱਧਰ ਬਸ। ਲਾਣਾ ਜੰਪ। ਹੱਥ ਪਿੱਛੇ ਨੇ ਪੁੱਤ।
ਨੇੜੇ ਆ ਕੇ ਡੈਂਕਾ ਦੇ ਵੱਡੀ ਕਰੀ ਨਾਲ ਡੈਂਕ ਵੱਡੀ ਕਰ ਰਹੀ ਨੇੜੇ ਆ ਕੇ। ਛੋਟੀ ਕਰਿਆ
ਡਾਕਟਰ ਡਾਕਟਰ ਡਾਕਟਰ। ਆ ਬੱਲੇ। ਇੱਕ ਫੁੱਟ ਰਹਿ ਗਿਆ। ਨਹੀਂ ਫਾਉਲ ਮਾਰਿਆ ਫਰੰਟ ਤੋਂ।
ਛੋ ਨਹੀਂ।
ਪਾਸ।
ਇੱਕ ਆ ਗਿਆ।
ਹੱਥ ਪਿੱਛੇ ਮਾਰਿਆ। ਹੱਥ ਕਰੇ
ਪਿੱਛੋਂ ਫੇਰ ਤੂੰ ਡਾਕਟਰਾ ਬੋਲਿਆ। ਤੇਰੇ ਕੋਲ ਬੋਲਣਾ ਨਹੀਂ ਉਹ ਲਾ ਦੇਣਾ ਸੀ।
ਬਸ ਓਕੇ ਆ ਜਾਓ ਪੁੱਤ ਇੱਧਰ ਬਸ। ਇੱਧਰ ਖੜੀ ਚਲੋ ਜਿਹਦਾ ਹੋ ਜਾਂਦਾ।
ਇਹ ਤਾਂ ਕਲੀਅਰ ਵਾਲੇ ਨੇ।
ਫਾਉਲ
ਆ ਜਾ ਪੁੱਤ ਇੱਧਰ ਤੂੰ ਵੀ ਬਸ ਪਾਸ ਆ। ਜਿਹੜੇ ਪਾਸ ਹੋਈ ਜਾਂਦੇ ਨੇ ਬਸ ਇੱਧਰ ਆਈ ਚਲੋ। ਦੁਬਾਰਾ ਜਾ ਪੁੱਤ।
ਚੱਲ ਆੜੀ ਦੁਬਾਰੇ ਓਏ।
ਮੇਰਾ ਫੋਨ ਤੇ ਨਾ ਤੂੰ ਰਹਿਣ ਦੇ ਮੈਂ ਜ਼ਿਆਦਾ ਨਾ ਜੰਪ ਰੁਕ ਜਾਓ। ਤੇਰੀ ਆਪਣਾ 2 ਫੁੱਟ ਰਹਿ ਗਿਆ 10 ਫੁੱਟ ਤਾਂ ਮਾਰ।
ਜਾ।
ਸਾਜੀ ਮੈਂ ਕਿਹੜਾ ਲਾਣਾ ਸੀ? ਨਹੀਂ ਜੋਸ਼ ਚ ਆ ਜਾ। ਚਲੋ। ਪਾਸ ਪੁੱਤ ਆ ਜਾ ਉੱਧਰ। ਬਸ ਓਕੇ।
ਪਾਸ ਆ ਬਾਈ ਪਾਸ ਆ ਬਾਈ।
ਇਹ ਲੈ ਜਾਓ ਭਰਤੀ ਕਰਾਓ ਇਹਨੂੰ।
ਵਰਦੀ ਪਈ ਆ ਬਸ ਇਹ ਸਾਈਡ ਤੇ ਰੱਖ।
ਓ ਐਨ ਓਕੇ ਆ ਪੂਰਾ। ਫੁੱਟ ਇਧਰੋਂ ਮੂਰੇ ਆ ਫੁੱਟ ਇਧਰੋਂ ਮੂਰੇ ਆ। ਪਾਸ ਆ ਚਿੰਤਾ ਨਾ ਕਰ। ਜੰਪ ਆਪਣਾ ਘੱਟ ਤੋਂ ਘੱਟ 15 ਫੁੱਟ ਆ 15 ਫੁੱਟ ਅਪਰੋਕਸ। ਬਸ ਰਹਿਣਾ ਪੁੱਤ ਇੱਧਰ ਆ। ਖੜ ਜਾ ਇੱਧਰ। ਜਿਹਦਾ ਹੋਈ ਜਾਂਦਾ ਪੁੱਤ ਇੱਧਰ ਆਈ ਚਲੋ। ਚਲੋ ਅਮਨ ਖਿੱਚ ਕੇ ਲਾ ਥੋੜਾ ਯਾਰ ਬਥੇਰਾ ਹੋ ਗਿਆ ਹੁਣ। ਪਤਾ ਕੀ ਥੋੜੇ ਥੋੜੇ ਚਿੱਤਰ ਵੱਢਣੇ ਪੈਣੇ ਆ। ਬਾਕੀ ਪਾਸ ਆ ਕੰਮ। ਚਲੋ। ਨਹੀਂ ਹੁਣ ਬਣਾ ਕੇ ਆਏਗਾ ਕੀ ਕਰੇਗਾ?
ਮੁੰਡਾ ਰਾਮਗੜ੍ਹੀਆ।
ਅੱਛਾ।
ਨਹੀਂ ਪੁੱਤ ਆ ਜਾ ਇੱਧਰ ਬਸ ਆ ਕਰੀ ਛੱਡ ਮੜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਪੁੱਤ ਜੀ ਤਾਂ ਹੋਈ ਜਾਂਦਾ ਬੈਠ ਚਲੋ ਇੱਧਰ ਬਸ ਜਾਂ ਉਹ ਤੋਂ ਪਿੱਛੇ ਚਲੇ ਜਾਓ। ਬਸ ਓਕੇ ਆ ਪਾਓ ਕੱਪੜੇ ਕੁਪੜੇ ਬਸ ਜਾਣਾ
ਹੋ ਜਾ ਲਾ।
ਅੰਬਰਸਰੀਏ ਬੂਟ ਨੇ ਲਾ ਤਾਂ ਮੈਂ ਪਾਸ ਹਾਂ।
ਲਾ।
ਚਲੋ ਆ ਜਾਓ।
ਇੱਕ ਹੋਰ ਲਾ। ਉਦਾਂ ਚੱਲਾ
ਇਹਨੂੰ ਕਰੋ ਇੱਧਰ ਨੂੰ।
ਪਹਿਲਾਂ ਹੀ ਇੱਧਰ ਆ ਗੁੱਡ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ।
ਖਿੱਚ ਕੇ ਨਹੀਂ ਗੱਲ ਬਣਨੀ ਆਏ ਆਏ ਰਹਿਣਾ ਚਾਹੀਦਾ ਢਿੱਡ ਖਿੱਚ ਕੇ ਨਹੀਂ
ਕਹਿੰਦਾ ਰਿਕਾਰਡ ਤੋੜਦਾ ਕਹਿੰਦਾ ਰਿਕਾਰਡ
ਇਸ ਵਾਰ ਕੋਈ ਨਹੀਂ
ਹਾਂ ਆਏ ਵਧੀਆ
ਤੋੜਦਾ
ਰੋਕ ਸਕਦਾ ਤੈਨੂੰ
ਪਤਾ ਹੀ
ਲਾਸਟ ਲਾਸਟ ਜੰਪ ਆ ਸਾਰਿਆਂ ਦਾ ਵਧੀਆ ਲਗਾਣਾ ਲਾਸਟ ਜੰਪ ਆ ਸਾਰਿਆਂ ਦਾ।
ਰਜਨੀ ਦਾ
ਉਹ ਮੂਹਰੇ ਨੂੰ ਨਾ ਜਾਈ ਜਾ।
ਮੋਟੇ।
ਨਹੀਂ ਪੁੱਤ।
ਰਜਨੀ ਦੀ ਹੈ ਜੀ
ਪਹਿਲਾ ਜੰਪ ਜਿਹੜਾ ਮਾਰਿਆ ਹੁੰਦਾ ਹੈ, ਉਹ ਪੂਰਾ ਪਾਸ ਸੀਗਾ। ਥੱਕ ਗਿਆ ਮੈਨੂੰ ਲੱਗਦਾ। ਹੁਣ ਪੋਜੀਸ਼ਨ ਸਹੀ ਆ ਸਾਰਾ ਓਕੇ ਆ। ਬਟ ਹੁਣ ਥੋੜਾ ਸੱਪ ਜਿਹਾ ਬਣ ਗਿਆ। ਗੁੱਡ
ਸਪੋਰਟਸ ਵਾਲੇ ਤੋਂ ਅੜੀ ਨਾਲ ਤੇ ਕਿਹਦੀ ਪੋਸਾ ਵਾਲੇ ਦੀ ਪੈ- ਨਿੱਕਰ ਪਾਓ
ਮੈਂ ਇਹਨੂੰ ਇਹੀ ਕਿਹਾ ਪਹਿਲਾਂ।
ਨਿੱਕਰ ਤੋਂ ਬਿਨਾਂ ਐਕਸਰਸਾਈਜ਼ ਨਹੀਂ ਲੱਗਣੀ ਤੇਰੀ
ਸ਼ਾਰਟ ਚ ਆਇਆ ਕਰ ਪੁੱਤ ਸ਼ਾਰਟ
ਸ਼ਾਰਟ ਚ ਆਇਆ ਕਰ। ਲੋਰ ਤਾਂ ਕੋਈ ਵੀ ਨਾ ਪਾਓ।
ਉਧਰ ਫਾਉਲ ਮਾਰ ਏ ਆ ਜੱਫੀਆਂ ਹੀ ਪਾਉਣ ਲੱਗ ਗਿਆ।
ਉਹ ਸਿਰਾ ਦੀ ਭਾਈ ਮੈਂ ਤਾਂ ਲੋਰ
ਓਕੇ ਪੁੱਤ ਆ ਜਾ ਬਸ ਇੱਧਰ ਸਾਈਡ ਤੇ
ਓਏ ਹੋਏ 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 ਓਏ ਕੰਬੀ
ਜੱਫੀਆਂ ਪਾਈ ਜਾਂਦਾ ਕੀ ਹੋ ਗਿਆ ਓ ਬੱਲੇ
ਆ
ਕੰਬੀ ਜਾਂਦਾ ਦੇਖ ਲਓ ਕੰਬੀ ਜਾਂਦਾ ਆਇਆ ਕਿੱਥੇ ਆ।
ਉੜਦਾ ਹੀ ਰਹਿੰਦਾ ਆ ਵਧੀਆ ਲੱਗਾ ਮੈਂ ਜੱਫੀਆਂ ਪਾਉਣ ਆਇਆ ਮੈਂ ਮਿਲ ਨਹੀਂ
ਲਵ
ਬਾਜ ਆ ਗਿਆ ਬਾਜ ਆ ਯਾਰ
ਚੱਲ ਓ ਅੰਬਰ।
ਕਿਹੜਾ ਸੀਵੀ ਦਾ ਉਹਨੇ ਸਿਰਾ ਲਾਤਾ ਯਾਰ ਬਾਈ
ਓ ਅੰਬਰ ਸਰੀਏ।
ਓਏ ਉਹ ਆ ਗਿਆ ਚੱਲ ਜਿਹੜੇ ਕੜੀਆਂ ਐ ਮੁੜਦੇ
ਬਾਬਾ ਜੀ
ਚੱਲ ਵੀਰੇ
ਓਕੇ ਪੁੱਤ ਜਾਓ ਉਧਰ ਹੀ ਬਸ
ਆ
ਨਹੀਂ ਡਾਕਟਰ ਬਣੀ ਨਹੀਂ ਗੱਲ। ਚੱਲ ਪੁੱਤ ਚੱਲ ਇੱਥੇ ਅਪ ਉਧਰੋਂ ਫੋਲ ਮਾਰਿਆ।
ਡਾਕਟਰ ਆ
ਉਧਰੋਂ ਫੋਲ ਚੱਲ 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 ਚੱਲ। ਵਾਲੀਬਾਲ ਨਹੀਂ। ਦੁਬਾਰਾ। ਬਸ ਆ ਜਾਓ ਪੁੱਤ ਓਏ ਜਿਹਦਾ ਲੱਗ ਗਿਆ ਆ ਜਾਓ ਇੱਧਰ। ਆ ਗਿਆ ਯੂਪੀ। ਬਸ ਬਸ ਓਕੇ ਨੈਕਸਟ ਆ ਗਿਆ 31 ਨੰਬਰ। ਨਹੀਂ।
ਚੱਲ ਫਿਰ ਦੁਬਾਰੇ। ਇਹ ਲਵਾਓ ਜੀ ਦੁਬਾਰੇ ਲਾਊਗਾ ਜੀ ਇਹ। ਦੁਬਾਰੇ ਲਾ ਇੱਕ ਲਾ ਦੇ।
ਫਾਉਲ ਓਏ।
ਓਕੇ ਓਕੇ ਠੀਕ ਆ ਠੀਕ ਆ ਬਸ ਪੁੱਤ ਓਕੇ ਆ ਬਸ ਤੇਰਾ ਸਰਦਾਰ ਬਸ ਪੁੱਤ।
ਲੱਗਿਆ ਤਾਂ ਨਹੀਂ?
ਇਹ ਤਾਂ ਜੀ ਵਰਦੀ ਲੈ ਕੇ
ਇਹ ਚੌ ਕਰ ਗਿਆ ਜੰਪਾਂ ਦਾ। ਪੱਟ ਫੁੱਲ ਦੇਣੇ ਇਹਨੂੰ ਐ ਜੀ ਮੀਂਹ ਨਾ ਪੈ ਜਾਏਗਾ
ਉਹ ਟੋਆ ਭਾਰਾ ਅੜੀ ਪਹਿਲਾਂ ਖੜ ਜਾਊਗਾ ਉਹ ਬ- ਗੋਡੇ ਵੱਜ ਜਾਣੇ ਉਹ
ਰੁਕ ਜਾ।
ਇਹ ਤਾਂ ਜੀ ਵਰਦੀ
ਖੜ ਜਾ ਖੜ ਜਾ
ਯਾਰ ਵੀ ਸੱਚਾ ਇਹਦਾ
ਇਹ ਤਾਂ ਵਰਦੀ ਲੈ ਕੇ ਹੀ ਮੰਨੂ ਅੱਜ।
ਫੜਦਾ ਓਕੇ ਪੁੱਤ ਬਸ ਕਰ
ਮੁੰਡਾ ਰਾਮਗੜੀਆ
ਤੇਰਾ ਪਹਿਲਾਂ ਵੀ ਕਲੀਅਰ ਤਾਂ ਸੀਗਾ ਤੈਨੂੰ ਕਹਿ ਦਿੱਤਾ ਸੀ
ਕਰੋ ਮੜਾ ਸੈੱਟ ਪਿੱਠ ਦਾ ਕੀ ਹਾਲ ਕਰਤਾ ਯਾਰ ਕਰੋ ਸੈੱਟ ਚੱਲ ਅਮਰ।
ਕਰਦੇ
ਵੱਢਣੇ ਪੈਣੇ ਨੇ
ਨਹੀਂ ਯਾਰ
ਉਹ ਥੱਕ ਗਿਆ ਹੁਣ।
ਵੱਢਣੇ ਪੈਣੇ ਨੇ
ਵੱਢਣੇ ਪੈਣੇ ਨੇ
ਥੱਕ ਗਿਆ ਹੁਣ।
ਚੱਲ ਆਇਆ ਰਜਨੀ ਲੈ ਵੀ ਰਜਨੀ ਨਾਮ ਤੇ ਤਾੜੀਆਂ ਮਾਰ ਦੇ ਮਾਰਤਾ ਨੇ
ਇਹ ਕਲੀਏ ਵੱਢਦੇ ਆ ਬੋਰ।
ਆਏ ਹਾਏ ਕਹਿੰਦਾ ਰਜਨੀ ਐ ਕਹਿੰਦਾ ਫਿਲਮ ਵਾਲਾ ਨਹੀਂ ਫਿਲਮ ਵਾਲਾ ਗਜਨੀ ਨਹੀਂ ਇਹ ਰਜਨੀ।
ਚੱਲ ਰਜਨੀ ਆ ਜਾ ਸ਼ਾਬਾਸ਼ ਸ਼ਾਬਾਸ਼।